ਪਾਣੀ ਹੈ ਤਾਂ ਜ਼ਿੰਦਗੀ ਹੈ, ਪਾਣੀ ਨਾਲ ਹੀ ਸਾਰੇ ਕੰਮ ਹੁੰਦੇ। ਦਿਨ ਹੋ ਗਏ, ਇਸ ਦੇ ਪਾਪਾ ਨੇ ਤਾਂ ਦਹੀਂ ਨਹੀਂ ਬਣਾਈ, ਮੈਂ ਘਰੇ ਦਹੀਂ ਬਣਾ ਲਈ ਗਾਂ ਦੀ। ਇਹ ਮੱਖੀਆਂ ਛੋਟੀ ਛੋਟੀਆਂ।
ਮੀਂਹ ਕਾਰਨ ਹੋ ਗਈਆਂ ਮੱਖੀਆਂ।
ਚਲੋ ਚਲਦੇ ਆਂ ਆਪਾਂ ਖੇਤ। ਖੇਤ ਜਾ ਕੇ, ਇਸ ਦੇ ਪਾਪਾ ਖੇਤ ਕੰਮ ਲੱਗੇ ਨੇ, ਰੋਟੀ ਖਾ ਕੇ ਉੱਥੋਂ ਚਲੇ ਗਏ। ਸਾਡੀ ਬੱਕਰੀ ਦੀ ਲੱਗ ਗਈਆਂ ਨੇ ਮੌਜਾਂ, ਖਾਂਦੀ ਹੈ ਚੀਚਣ ਬਹੁਤ ਜ਼ਿਆਦਾ।
ਤਾਂ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਸਵਾਗਤ ਹੈ ਫਿਰ ਤੋਂ ਸਾਡੇ ਇੱਕ ਨਏ ਵਲੋਗ ਵਿੱਚ ਤੁਹਾਡੇ ਸਾਰਿਆਂ ਦਾ। ਤਾਂ ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਉਮੀਦ ਕਰਦੇ ਹਾਂ ਸਾਰੇ ਖੁਸ਼ ਹੀ ਹੋਣੇ ਆ। ਮੇਰੀ ਘਰ ਵਾਲੀ ਕੰਮ ਲੱਗੀ ਹੋਈ ਹੈ ਤੇ ਆ ਵੇਖੋ ਪਾਣੀ ਭਰੀ ਰੱਖਦੀ ਹੈ, ਇਹਨੂੰ ਪਾਣੀ ਦਾ ਕਾਲ ਪਿਆ ਹੋਇਆ। ਇਹਨੇ ਕਿਹਾ ਵੀ ਪਾਣੀ ਮਿਲਣਾ ਹੀ ਕੋਈ ਨਹੀਂ ਆਪਾਂ ਨੂੰ ਇੱਥੇ, ਪਾਣੀ ਭਰੋ ਜੀ, ਪਾਣੀ ਭਰੋ ਜੀ।
ਪਾਣੀ ਕਿਉਂਕਿ ਬੱਦਲ ਆ ਗਿਆ ਨਾ, ਮੀਂਹ ਆ ਗਿਆ ਤਾਂ ਫਿਰ ਲਾਈਟ ਵੀ ਨਹੀਂ ਆਉਣੀ ਜਲਦੀ।
ਲਾਈਟ ਅੱਗੇ ਕਿਹੜੀ, ਅੱਗੇ ਪਾਣੀ ਚੱਲਿਆ ਹੀ ਰਿਹਾ। ਵੇਖੋ, ਆਹ ਢੋਲਕੀਆਂ ਸਾਰੀਆਂ ਭਰਾਂਗੇ, ਵੇਖ ਲਓ ਪਈਆਂ। ਇੱਕ ਆਹ ਭਰੀ, ਆਹ ਭਰੀ, ਆਹ ਭਰਿਆ ਪਿਆ ਵੱਡਾ। ਇੰਨਾ ਪਾਣੀ ਅਸੀਂ ਰੋਜ਼ ਦਾ ਹੀ ਖਤਮ ਕਰ ਦਿੰਦੇ ਹਾਂ, ਹੈ ਨਾ?
ਪਾਣੀ ਹੈ ਤਾਂ ਜ਼ਿੰਦਗੀ ਹੈ, ਪਾਣੀ ਨਾਲ ਹੀ ਸਾਰੇ ਕੰਮ ਹੁੰਦੇ।
ਪਾਣੀ ਨਾਲ ਬਈ ਜ਼ਿੰਦਗੀ ਹੈ, ਜ਼ਿੰਦਗੀ ਨਾਲ ਪਾਣੀ ਹੈ। ਤੇ ਹੁਣ ਇਸੇ ਕਰਕੇ ਪਾਣੀ ਅਸੀਂ ਭਰ ਰਹੇ ਹਾਂ। ਜੇ ਪਾਣੀ ਖਤਮ ਹੋ ਗਿਆ ਤੇ ਜ਼ਿੰਦਗੀ ਖਤਮ ਹੋ ਜਾਣੀ ਹੈ ਬਾਈ ਇੱਥੇ ਸਾਡੀ ਤਾਂ। ਤਾਂ ਵੇਖ ਲਓ।
ਪਾਣੀ ਨਾਲ ਹੀ ਸਾਰੇ
ਤੇ ਆਹ ਪਾਣੀ ਨਾਲ ਹੀ ਚੱਲੀ ਜਾਂਦਾ। ਤੇ ਹਰਪ੍ਰੀਤ ਸਾਡਾ ਵੇਖ ਲਓ ਕੀ ਕਰੀ ਜਾਂਦਾ। ਗੁੱਡ ਮਾਰਨਿੰਗ। ਮੋਗਲੀ चला रहा है, देखो, ये देखो। ਗੁੱਡ ਮਾਰਨਿੰਗ कर दो सबको।
Good morning.
हाथ जोड़ के करते हैं बेटा। ਕੀ ਹਾਲ ਹੈ ਭਾਈ?
ਕੀ ਹਾਲ ਹੈ?
ਪਾਣੀ ਕਿੰਨੇ ਕੁ ਚਿਰ ਭਰਿਆ ਜਾਣਾ?
ਦੋ ਡਰਮੀਆਂ ਭਰਨਗੀਆਂ ਪਾਣੀ ਦੀਆਂ।
ਅਜੇ ਦੋ ਡਰਮੀਆਂ ਭਰਨਗੀਆਂ ਪਾਣੀ ਦੀਆਂ ਤੇ ਫੇਰ ਅਗਾਂਹ ਚੱਲੇਗਾ ਕੰਮ। ਤੇ ਆਪਾਂ ਓਨੇ ਚਿਰ ਚੱਲਦੇ ਆਂ ਖੇਤਾਂ ਵਿੱਚ, ਖੇਤ ਵੇਖ ਕੇ ਆਉਂਦੇ ਆਂ ਆਪਣਾ। ਸਾਡੇ ਦੁਬਾਰਾ ਫੇਰ ਮੀਂਹ ਬਰਸਣ ਦੀ ਤਿਆਰੀ ਹੋ ਚੁੱਕੀ ਹੈ, ਪੂਰੇ ਬੱਦਲ ਹੀ ਬੱਦਲ ਹੋ ਪਏ ਆ। ਇੰਨੇ ਬੱਦਲ ਹੋ ਗਏ, ਗੱਲ ਹੀ ਛੱਡ ਦੋ। ਹੁਣ ਫੇਰ ਦੁਬਾਰਾ ਮੀਂਹ ਦਾ ਕੋਈ ਪਤਾ ਨਹੀਂ ਕਦੋਂ ਹੀ ਆ ਜਾਵੇ। ਮਗਰ ਆਪਣਾ ਘਰ ਤੇ ਟਰੈਕਟਰ ਖੜਾ ਆਪਣਾ, ਇਹ ਸੰਦ ਪਏ ਆ ਟਰੈਕਟਰ ਵਾਲੇ ਜਿੰਨੇ ਵੀ ਆ। ਖਾਲੀ ਜਗ੍ਹਾ ਪਈ ਹੈ ਇੱਥੇ। ਹੁਣ ਆਪਾਂ ਅਗਾਂਹ ਸਰਦੀ ਦੀ ਸਬਜ਼ੀ ਲਾਉਣ ਦੀ ਤਿਆਰੀ ਕਰ ਰਹੇ ਹਾਂ। ਅੱਜ ਸਵੇਰੇ ਇਹਨੂੰ ਵਾਹ ਦਿਆਂਗੇ, ਵਾਹ ਕੇ ਫਿਰ ਕੰਮ ਚਾਲੂ ਕਰ ਦਿਆਂਗੇ। ਕੱਲ੍ਹ ਪਰਸੋਂ ਕਚਰਾ ਕੱਢਿਆ ਸੀਗਾ। ਆਹ ਵੇਖੋ ਆਪਣਾ ਨਰਮਾ ਤੇ ਆਹ ਸੂਰਾਂ ਦੇ ਕੰਮ ਵੇਖ ਲਓ ਕਿਵੇਂ ਪੱਟੇ ਪਏ ਆ। ਰਾਤ ਆਏ ਸੀ, ਘਰ ਦੇ ਕੋਲ ਹੀ ਆ ਜਾਂਦੇ ਆ। ਉਹ ਘਰ ਖੜਾ ਤੇ ਆਹ ਸੂਰ ਇੱਥੇ ਵੇਖ ਲਓ, ਆਹ ਤਾਂ ਹਾਲ ਹੈ। ਇਹ ਸਾਡਾ ਨਰਮੇ ਦਾ ਫਲ ਲੱਗਣਾ ਸ਼ੁਰੂ ਹੋ ਗਿਆ ਹੈ, ਵੇਖੋ। ਤੇ ਨਰਮੇ ਦਾ ਫਲ ਵਿਖਾਉਣਾ ਤੁਹਾਨੂੰ ਕਿੰਨਾ ਕੁ ਲੱਗਿਆ ਹੋਇਆ। ਆਹ ਵੇਖ ਲਓ ਜੀ, ਆਪਣੇ ਗੋਕਲੇ ਲੱਗੇ ਹੋਏ ਆ, ਵੇਖ ਲਓ ਟਿੰਡੇ ਕਿੱਡੇ ਸੋਹਣੇ ਲੱਗੇ ਪਏ ਆ, ਬਹੁਤ ਹੀ ਸੋਹਣੇ। ਵੇਖੋ, ਬਹੁਤ ਹੀ ਵਧੀਆ ਸ਼ਾਨਦਾਰ ਫਲ ਲੱਗਿਆ ਹੋਇਆ, ਕਿਸੇ ਗੱਲ ਦੀ ਦਿੱਕਤ ਹੈ ਹੀ ਨਹੀਂ। ਆਹ ਵੇਖੋ ਜੀ, ਪੂਰਾ ਫਲ ਫਲ ਨਾਲ ਡੱਟਿਆ ਪਿਆ, ਫਲ ਹੀ ਫਲ ਲੱਗਿਆ ਪਿਆ, ਟਿੰਡੇ ਟਿੰਡੇ ਹੀ ਟਿੰਡੇ ਲੱਗੇ ਪਏ ਚਾਰ ਚੁਫੇਰੇ। ਦੇਖੋ ਕਿੱਡਾ ਸੋਹਣਾ ਨਰਮਾ ਖੜਾ ਆਪਣਾ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਹੈ ਅਜੇ ਤੱਕ ਤਾਂ, ਮਾਲਕ ਦੀ ਕਿਰਪਾ ਹੈ। ਤੇ ਸਵੇਰੇ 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 ਮੌਸਮ ਬਹੁਤ ਸੁਹਾਣਾ, ਵੇਖੋ ਸਾਡੇ ਬੱਦਲ, ਸੂਰਜ ਅਜੇ ਛਿਪਿਆ ਹੀ ਹੋਇਆ। ਸਵੇਰ ਦੇ ਅਜੇ 6:30 ਹੋਏ ਆ। ਅਸੀਂ ਸਵੇਰੇ ਸਵੇਰੇ ਸਾਰਾ ਕੰਮ ਕਰ ਲਈਦਾ ਖੇਤਾਂ ਦਾ।
ਤੇ ਘਰ ਦਾ ਵੀ ਕਰ ਲਈਦਾ। ਆਹ ਵੇਖ ਲਓ, ਤੇ ਬਹੁਤ ਹੀ ਚੰਗਾ ਲੱਗਦਾ। ਆਪਣਾ ਨਰਮਾ ਵੇਖੋ, ਰੱਬ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਤੇ ਵਧੀਆ, ਫਲ ਫੂਲ ਸਭ ਸੋਹਣਾ ਖੜਾ। ਸਪਰੇਵਾਂ ਹੁਣ ਇੱਕ ਸਪਰੇਅ ਹੋਣਾ, ਬੱਦਲ ਜੇ ਹਟਦੇ ਆ ਤੇ ਇੱਕ ਸਪਰੇਅ ਹੋਰ ਕਰਾਂਗੇ ਜਲਦੀ ਜਲਦੀ। ਦੇਖੋ ਫਲ ਕਿਵੇਂ ਖੜਾ ਹੈ ਨਾ, ਬਹੁਤ ਸੋਹਣਾ ਲੱਗਦਾ। ਬਹੁਤ ਉੱਚਾ ਨਰਮਾ ਹੋ ਗਿਆ ਮੇਰੇ ਤੋਂ, ਦੇਖੋ 1.5 ਫੁੱਟ ਉੱਚਾ ਨਰਮਾ ਨਿਕਲ ਗਿਆ ਮੇਰੇ ਤੋਂ, ਬਹੁਤ ਉੱਚਾ, ਮੈਂ ਵਿੱਚ ਦਿਖਦਾ ਵੀ ਨਹੀਂ। ਆਹ ਵੇਖ ਲਓ, ਬਹੁਤ ਉੱਚਾ ਨਰਮਾ ਹੈ ਮੇਰਾ। ਆਹ ਵੇਖੋ, ਪਾਣੀ ਹਜੇ ਬਹੁਤ ਜ਼ਿਆਦਾ ਹੋਇਆ ਪਿਆ ਸਾਡੇ ਨਰਮੇ 'ਚ। ਥੋੜਾ ਥੋੜਾ ਇਹ ਸੁੱਕੇਗਾ ਨਾ ਤੇ ਜਾ ਕੇ ਫੇਰ ਕੁਛ ਫਲ ਹੋਰ ਵੀ ਪਕੜੇਗਾ, ਕਿਉਂਕਿ ਜਿੰਨਾ ਜ਼ਿਆਦਾ ਗਿੱਲਾ ਰਹੂਗਾ ਨਾ, ਫਿਰ ਫਲ ਵੀ ਘੱਟ ਪਕੜਦਾ। ਤੇ ਹੁਣ ਆਪਾਂ ਚੱਲਦੇ ਆਂ ਘਰੇ। ਆਹ ਵੇਖੋ, ਸਾਡੀ ਨਿੱਕੀ ਜਿਹੀ ਮਾਣੋ ਚੱਲ ਰਹੀ ਹੈ, ਵੇਖ ਲਓ। ਆਹ ਚੱਲੀ ਹੈ। ਆਹ ਵੇਖੋ, ਸਾਡਾ ਸਟਾਰਟਰ ਐਸ ਅੰਦਰ ਲੱਗਿਆ ਹੋਇਆ ਤੇ ਆਹ ਬੰਦ ਕਰਦੇ ਆ ਹੁਣ। ਪਾਣੀ ਤਾਂ ਅਸੀਂ ਲਿਆ ਭਰ, ਬੜਾ ਇੱਥੇ ਡਰ ਵੀ ਰਹਿੰਦਾ ਬਾਈ। ਆਹ ਸਟਾਰਟਰ ਸਟੂਟਰ ਲੱਗੇ ਪਏ, ਵੇਖ ਲਓ ਆਪਣੇ ਐਸ ਅੰਦਰ ਲਾਈਟ ਵਾਲਾ ਪ੍ਰੋਗਰਾਮ ਹੈ।
ਇਹ ਨਾ ਬੂਹਾ ਲਾ ਕੇ ਹੀ ਰੱਖੀ ਦਾ, ਕਿਉਂਕਿ ਹਰਪ੍ਰੀਤ ਤੋਂ ਡਰ ਲੱਗਦਾ।
ਇਹਦੇ ਕੰਮ ਸਾਰਾ ਦਿਨ ਨਹੀਂ ਮੁੱਕਦੇ।
ਮੱਖੀਆਂ ਤਾਂ ਹੀ ਲਈ ਫਿਰਦਾ ਹੈ ਇੱਥੇ ਦੋਸਤੋ, ਇੰਨੀਆਂ ਮੱਖੀਆਂ ਛੋਟੀ ਛੋਟੀਆਂ।
ਮੀਂਹ ਕਾਰਨ ਹੋ ਗਈਆਂ ਮੱਖੀਆਂ।
ਬਹੁਤ ਹੀ ਜ਼ਿਆਦਾ ਮੱਛਰ ਤੇ ਮੱਖੀਆਂ।
ਚਲੋ ਜੀ।
ਤਾਂ ਹਾਂਜੀ, ਦੇਖੋ ਜੀ, ਮੈਂ ਹੁਣ ਧੋ ਰਹੀ ਹਾਂ ਭਾਂਡੇ, ਕੱਪੜੇ ਭਾਂਡੇ ਪਏ ਸੀ, ਮੈਂ ਕਿਹਾ ਧੋ ਕੇ ਨਾ ਫਿਰ ਬਣਾਵਾਂਗੀ ਰੋਟੀ। ਤੇ ਇਸ ਨੂੰ ਕਰ ਰਹੀ ਹਾਂ ਸਾਫ਼। ਦੇਖੋ, ਮੈਂ ਪਾ ਰੱਖਿਆ ਪਜਾਮਾ। ਭਾਂਡੇ ਧੋ ਕੇ ਬਣਾਵਾਂਗੇ ਰੋਟੀ। ਤੇ ਤੁਹਾਨੂੰ ਅੱਜ ਆਪਣਾ ਸਾਰਾ ਰੂਟੀਨ ਦਿਖਾਵਾਂਗੇ ਕਿ ਸਾਰਾ ਦਿਨ ਅਸੀਂ ਕੀ ਕੰਮ ਕਰਦੇ ਹਾਂ। ਆਪਣੇ ਭਾਂਡੇ ਧੋ ਰਹੇ ਨੇ, ਪਾਣੀ ਪੂਣੀ ਲਿਆ ਭਰ, ਹੋ ਗਏ ਫਰੀ। ਕੰਮ ਕਰ ਰਹੇ ਹਾਂ ਘਰਾਂ ਦੇ, ਕਰ ਲਈਦਾ ਦੁੱਧ ਗਰਮ।
ये हैप्पी है मेरा बच्चा, ये बारी है। और इधर मम्मी रोटी बना रही है तेरी, है ना? है ना?
ਆਹ ਵੇਖੋ ਜੀ, ਰੋਟੀਆਂ ਪੱਕ ਕੇ ਸਾਡੀਆਂ ਗਰਮ ਗਰਮ ਹੋ ਗਈਆਂ ਨੇ ਤਿਆਰ। ਹਾਂ, ਤਿਆਰ ਹੋ ਗਈਆਂ ਨੇ ਰੋਟੀਆਂ। ਹਰਪ੍ਰੀਤ ਤੇ ਹਰਪ੍ਰੀਤ ਦੇ ਪਾਪਾ ਖਾਣਗੇ ਰੋਟੀਆਂ। ਮੈਂ ਕਿਹਾ ਗਰਮ ਗਰਮ ਖਾ ਲਓ ਰੋਟੀਆਂ। ਆ ਜਾਓ, ਤੁਸੀਂ ਵੀ ਖਾ ਲਓ ਗਰਮ।
ਹਾਂ।
ਰੋਟੀ ਬਣਾ ਰਹੀ ਹੈ, ਗਰਮ ਗਰਮ ਰੋਟੀਆਂ।
ਆ ਰੋਟੀ ਬਾੜੀ ਹੈ, ਆ ਰੋਟੀ ਬਾੜੀ ਹੈ।
ਤੇ ਦੇਖੋ, ਮੈਂ ਇਹਨਾਂ ਨੂੰ ਕੱਢ ਕੇ ਦਿੰਨੀ ਆ ਰੋਟੀ ਬੈੱਡ ਤੇ। ਤੇ ਮੈਂ ਅੱਜ ਤੁਹਾਨੂੰ ਵਿਖਾਉਣੀ ਆ। ਇੰਨੇ ਦਿਨ ਹੋ ਗਏ, ਇਸ ਦੇ ਪਾਪਾ ਨੇ ਤਾਂ ਦਹੀਂ ਨਹੀਂ ਬਣਾਈ, ਮੈਂ ਘਰੇ ਦਹੀਂ ਬਣਾ ਲਈ ਗਾਂ ਦੀ। ਇਹਨਾਂ ਨੂੰ ਰੋਟੀਆਂ ਕੱਢ ਦਿੰਨੀ ਆ। ਹਾਂ, ਸਬਜ਼ੀ ਬਣਾਈ ਹੈ, ਸਬਜ਼ੀ ਵੀ ਬੜੀ ਵਧੀਆ ਬਣਾਈ ਹੈ, ਪਰ ਹੱਥ ਕਰ, ਗਰਮ ਹੈ ਪੁੱਤਰ। ਆਹ ਵੇਖੋ, ਸਬਜ਼ੀ ਬਣਾਈ ਹੈ, ਆਲੂ ਤੇ ਛੋਲਿਆਂ ਦੀ ਸਬਜ਼ੀ। ਮੇਰਾ ਪੁੱਤਰ ਭਾਈ ਵਲੌਗਿੰਗ ਕਰਨਾ ਸਿੱਖ ਰਿਹਾ ਹੈ ਹੌਲੀ ਹੌਲੀ।
ਹੈਲੋ ਹੈਲੋ ਹੈ ਨਾ।
ਹਾਂ, ਬਾਹਰ ਕਰ। ਇਹਨਾਂ ਦੀ ਹੋ ਗਈ ਹੈ ਪਿਓ ਪੁੱਤਰਾਂ ਦੀ ਥਾਲੀ ਤਿਆਰ। ਤੇ ਆ ਵੇਖ ਲਓ, ਤੇ ਆ ਕੇ ਰੋਟੀ ਖਾਸੀ ਆ। ਭਾਂਡੇ ਵੀ ਮੈਂ ਨਵੇਂ ਲੈ ਕੇ ਆਈ ਸੀ, ਦੋ ਬਾਟੀਆਂ। ਤੇ ਆ ਜਾਓ, ਤੁਸੀਂ ਵੀ ਰੋਟੀ ਖਾ ਲਓ ਸਾਰੇ। ਲੜਾਈਆਂ ਵੀ ਕਰ ਲੈਂਦੀ ਨਿੱਕੀ ਜਿਹੀ ਬੁੱਗੀ ਸਾਡੀ।
ਵੀ ਹੈਗਾ ਹੈਪੀ।
ਰੋਟੀਆਂ ਨਾ ਜ਼ਿਆਦਾ ਮੈਂ ਥੱਲੇ ਸੇਕਦੀ ਹਾਂ, ਥੱਲੇ ਸੇਕੀਆਂ ਰੋਟੀਆਂ ਨਾ ਵਧੀਆ ਬਣਦੀਆਂ, ਵਧੀਆ ਲੱਗਦੀਆਂ ਖਾਣ ਨੂੰ ਵੀ।
ਸ਼ਰਮਾਂਦਾ ਵੀ ਹੈ।
ਇਹਦੇ ਵੇਖ ਲਓ ਕੰਮ।
ਨਹੀਂ ਸ਼ਰਮਾਂਦਾ।
ਆ ਵੇਖੋ, ਥੱਲੇ ਰੋਟੀਆਂ ਸੇਕੀਆਂ ਹੋਈਆਂ, ਵਧੀਆ ਐਨ ਵਧੀਆ ਵਧੀਆ ਬਣ ਜਾਂਦੀਆਂ। ਆ ਰਿਹਾ ਨਾ ਗਰਮ ਗਰਮ ਧੂੰਆਂ ਸੇ ਪਤਾ ਲੱਗ ਰਿਹਾ। ਤਾਂ ਚਲੋ ਇਹ ਖਾ ਲੈਂਦੇ ਨੇ ਰੋਟੀਆਂ ਤੇ ਮੈਂ ਬਣਾਈ ਜਾਂਦੀ ਹਾਂ। ਮੇਰੇ ਪੁੱਤਰ ਦੇ ਲੱਛਣ ਵੇਖ ਲਓ। ਚੱਲ ਚੱਲ, ਰੋਟੀ ਖਾ ਲੈ ਪੁੱਤਰ, ਜਾ।
ਆ ਵੇਖੋ ਰੋਟੀਆਂ ਨਾ। ਹਾਂ, ਆ ਵੇ ਸੋਹਣੀਆਂ ਰੋਟੀਆਂ ਨੇ। ਹਾਂ, ਬਹੁਤ ਵਧੀਆ ਰੋਟੀ ਬਣਾ ਰਿਹਾ ਹੈਪੀ। ਹਾਂ, ਦਹੀਂ ਵੀ ਹੈ ਭਾਈ, ਆਲੂ ਵੀ, ਦਹੀਂ ਵੀ ਹੈ।
ਦਹੀਂ।
ਹਾਂ, ਰੋਟੀ ਵੀ ਹੈ ਦੇਖੋ।
ਰੋਟੀ ਬਣਾਉਣ ਤੋਂ ਬਾਅਦ ਅਸੀਂ ਜਾਵਾਂਗੇ ਅੱਜ ਖੇਤ 'ਚ ਕੰਮ ਕਰਾਂਗੇ। ਵੇਖਦੇ ਹਾਂ ਖੇਤ ਕੰਮ ਕਰਦੇ ਹਾਂ ਕਿ ਇਹਨਾਂ ਨੇ ਸ਼ਹਿਰ ਵੀ ਜਾਣਾ ਅੱਜ ਪਾਪੇ ਨੇ।
ਖੇਤ 'ਚ ਕੰਮ ਕਰਨਾ ਭਾਈ, ਹੈ ਨਾ? ਕਰੋ।
ਰੋਟੀ ਅੱਜ ਖਾਣਾ ਹੈ।
ਹੈਂ?
ਰੋਟੀ।
ਰੋਟੀ, ਚਲੋ ਠੀਕ ਹੈ, ਰੋਟੀ ਖਾ ਲਓ।
ਅਜੇ ਰੋਟੀ ਖਾਣੀ ਹੈ ਭਾਈ।
ਹੈਂ,
ਚੰਗਾ। ਬਾਈ।
ਕੌਣ ਮੇਰੇ ਬੁੱਗੂ ਖਾਵੇਗਾ? ਲੈ ਮੇਰੇ ਸੋਹਣੇ ਪੁੱਤੂ, ਲੋ ਜੀ।
ਮੈਂ ਖਾਣਾ ਨਹੀਂ। ਖਾਣਾ ਨਹੀਂ।
ਨਹੀਂ ਖਾਵੇਗਾ?
ਖਾਣਾ।
ਉਹ ਫਿਰ ਵੇਖ, ਉਹ ਆਖਣਗੇ ਵੀ ਇਹ ਖਾਂਦਾ ਹੀ ਨਹੀਂ ਲੜਕਾ ਇਹਨਾਂ ਦਾ।
ਖਾਣਾ ਨਹੀਂ।
ਅਰੇ ਮੇਰੇ ਬੱਬੂ ਖਾਊਗਾ।
ਖਾਣਾ। ਨਹੀਂ ਖਾਣਾ।
ਘਰ ਦੇ ਸਾਰੇ ਕੰਮ ਹੁਣ ਕੰਪਲੀਟ ਕਰ ਰਹੇ ਨੇ ਤੇ ਦੇਖੋ ਦਰਵਾਜ਼ੇ ਵੀ ਬੰਦ ਕਰ ਦਿੱਤੇ ਨੇ ਸਾਰੇ। ਤੇ ਆਪਾਂ ਹੁਣ ਚੱਲੇ ਹਾਂ ਖੇਤ। ਚੱਲੋ ਚੱਲਦੇ ਹਾਂ ਆਪਾਂ ਖੇਤ। ਖੇਤ ਜਾ ਕੇ ਇਸਦੇ ਪਾਪਾ ਖੇਤ ਕੰਮ ਲੱਗੇ ਨੇ, ਰੋਟੀ ਖਾ ਕੇ ਉਹ ਚਲੇ ਗਏ ਸੀ। ਹਰਪ੍ਰੀਤ ਤੇ ਮੈਂ ਦੋਨੇ ਮਾਂ ਪੁੱਤਰ ਤਿਆਰ ਹੋ ਗਏ ਹਾਂ ਤੇ ਚਲੋ ਚੱਲੀਏ ਬੇਟਾ, ਅਸੀਂ ਚੱਲਦੇ ਹਾਂ ਖੇਤ। ਤੁਹਾਨੂੰ ਖੇਤ ਹੀ ਮਿਲਾਂਗੇ ਚੱਲ ਕੇ ਤੇ ਖੇਤ ਕਰਦੇ ਹਾਂ ਕੰਮ, ਕਿਉਂਕਿ ਬਹੁਤ ਦਿਨ ਹੋ ਗਏ ਵਿਹਲੇ ਬੈਠੇ ਖਾ ਲਈਆਂ। ਥੋੜਾ ਬਹੁਤ ਨਾ ਘਾਹ ਹੈ ਨਾ, ਉਹਨੂੰ ਘਾਹ ਕੱਢਾਂਗੇ। ਦਾਤਰੀ ਲੈ ਚੱਲਣੀ। ਇਸਦੇ ਪਾਪਾ ਤਾਂ ਕੁਹਾੜੀ ਨਾਲ ਵੱਢ ਰਹੇ ਨੇ। ਚਿੱਜਣ ਬਹੁਤ ਜ਼ਿਆਦਾ ਹੋ ਗਏ ਨੇ ਖੇਤ ਵਿੱਚ ਤੇ ਉਹਨਾਂ ਨੂੰ ਕੱਢ ਦਿੰਨੇ ਆ। ਆ ਜਾ, ਆ ਜਾ, ਆ ਜਾ, ਆ ਜਾ ਬੇਟਾ, ਟੁਰ ਕੇ ਜਾਵਾਂਗਾ ਮੈਂ, ਗੱਛੀ ਬੰਨ ਲੈ। ਹੁਣ ਖੇਤ ਪਹੁੰਚ ਗਏ ਹਾਂ, ਹਰਪ੍ਰੀਤ ਤੇ ਮੈਂ ਆ ਗਿਆ ਖੇਤ ਤੇ ਇਸਦੇ ਪਾਪਾ ਨੇ ਆ ਵੇਖੋ ਕਿੰਨੇ ਚਿੱਜਣ ਸੀਗੇ ਜਿਹੜੇ ਕੱਟ ਰੱਖੇ ਨੇ, ਕੁਹਾੜੀ ਨਾਲ ਕੱਟੇ ਜਾਂਦੇ ਨੇ। ਬਹੁਤ ਵੱਡੇ ਵੱਡੇ ਮੁੱਢ ਹੋ ਗਏ ਨੇ, ਤੁਹਾਨੂੰ ਵਿਖਾਉਣੀ ਆ। ਕੰਮ ਲੱਗੇ ਹੋਏ ਨੇ ਵਾਧੂ ਕੁ, ਸਫਾਈ ਕਰਤੀ ਇਹਨਾਂ ਨੇ, ਬਹੁਤ ਸੀਗੇ। ਆ ਵੇਖੋ, ਆ ਲੱਗੇ ਖੜੇ ਨੇ ਕੰਮ ਆ ਰਹੇ। ਹੁਣ ਤਾਂ ਥੋੜਾ ਹੀ ਰਹਿ ਗਿਆ ਨਾ,
ਮੈਂ ਵੀ ਕੁਛ ਦਾਤਰੀ ਨਾਲ ਵੱਢਾਂਗੀ, ਵੱਢੇ ਗਏ ਤਾਂ ਕੰਮ ਕਰਾਂਗੀ। ਮੈਂ ਕਿਹਾ ਚਲਦੇ ਆਂ ਖੇਤ, ਕੰਮ ਕਰਦੇ ਆਂ। ਤੇ ਅਸੀਂ ਆ ਵੇਖੋ ਚਿੱਜਣ ਵੱਢ ਰਹੇ ਆਂ ਤੇ ਨਰਮੇ 'ਚ, ਇਸ ਨਰਮੇ 'ਚ ਨਾ ਘਾਹ ਥੋੜਾ ਜ਼ਿਆਦਾ ਹੋ ਗਿਆ। ਤੇ ਵੈਸੇ ਇਹਦਾ ਕੱਦ ਹੀ ਐਡਾ ਹੀ ਐ, ਇਸ ਬੀ ਦਾ ਐਡਾ ਹੀ ਕੱਦ ਰਹਿੰਦਾ। ਦੂਸਰਾ ਨਰਮਾ ਆਪਣਾ ਠੀਕ ਹੈ। ਤੇ ਬੜੇ ਹੀ ਚਿੱਜਣ ਨੇ ਆ ਵੇਖਿਓ ਲਾਸਟ ਤੇ। ਉਹ ਸਿਰੇ ਤੇ ਐਂ ਖੜੇ ਨੇ ਜਿਵੇਂ ਨਾਲੀ ਵਾਲੀ ਜ਼ਮੀਨ ਹੁੰਦੀ ਨਾ, ਇਸ ਤਰ੍ਹਾਂ ਹਾਲਾਤ ਹੋਈ ਪਈ ਇਸ ਖੇਤ ਦੀ। ਪਾਣੀ ਅਜੇ ਇੱਕ ਚਿੱਕੜ ਹੀ ਚਿੱਕੜ ਹੈ ਇਸ ਪਾਸੇ। ਤੇ ਆ ਵੇਖੋ ਸਾਡੀ ਬੱਕਰੀ ਦੀ ਲੱਗ ਗਈਆਂ ਨੇ ਮੌਜਾਂ, ਇਹ ਖਾਂਦੀ ਹੈ ਚਿੱਜਣ ਬਹੁਤ ਜ਼ਿਆਦਾ, ਇਹਨੂੰ ਮਿਲ ਗਏ ਨੇ ਚਿੱਜਣ। ਤੇ ਆਪਾਂ ਕਰਦੇ ਆਂ ਖੇਤ ਵਿੱਚ ਕੰਮ, ਕੱਟਦੇ ਆਂ ਚਿੱਜਣ। ਤੇ ਪਰ ਵੈਸੇ ਇੱਕ ਨਾ ਗੱਲ ਹੈ, ਸੂਰ ਨਾ ਫਾਇਦਾ ਹੀ ਕਰਦੇ ਨੇ। ਆ ਵੇਖੋ ਗੋਡੀ ਕਰਦੇ ਨੇ, ਨਰਮੇ ਦੇ ਬੂਟੇ ਤਾਂ ਨਹੀਂ ਪੱਟੇ, ਆ ਪੂਰੀ ਸੂਰਾਂ ਦੀ ਗੋਡੀ ਕੀਤੀ ਹੋਈ, ਵੇਖ ਲਓ। ਜਿਵੇਂ ਗੋਡੀ ਕਰ ਦੇਣ ਨਾ ਤੇ ਵਧੀਆ ਹੈ, ਸਾਰਾ ਘਾਹ ਪੱਟਿਆ ਜਾਊਗਾ ਨਾਲ। ਹਾਂ, ਤੇ ਆ ਵੇਖੋ ਮੇਰਾ ਪੁੱਤਰ ਕੰਮ ਲੱਗਿਆ ਸੂਰਾਂ ਦੇ ਖੱਡਿਆਂ ਦੇ ਵਿੱਚ, ਪਤਾ ਨਹੀਂ ਕੀ ਪੂਰੀ ਜਾਂਦਾ ਹੈ। ਦਾਤਰੀ ਨਾਲ ਲੱਗਿਆ ਹੋਇਆ ਕੰਮ। ਇੱਧਰ ਮੇਰੇ ਘਰ ਵਾਲੇ ਵੀ ਕੰਮ ਕਰੀ ਜਾਂਦੇ ਨੇ, ਵੇਖੋ ਲੱਗੇ ਹੋਏ ਨੇ, ਚਿੱਜਣ ਵੱਢੀ ਜਾਂਦੇ ਨੇ। ਤੇ ਮੇਰੇ ਕੋਲ ਤਾਂ ਵੀ ਦਾਤਰੀ ਨਾਲ ਕੱਟੇ ਨਹੀਂ ਜਾਂਦੇ, ਇਸ ਕਰਕੇ ਨਾ ਇਹ ਕਹਿੰਦੇ ਮੈਂ ਹੀ ਕੱਟ ਲੈਣਾ। ਹੁਣ ਰਹਿ ਗਏ ਨੇ ਥੋੜੇ ਜਿਹੇ, ਤਿੰਨ ਚਾਰ ਚਿੱਜਣ ਰਹਿ ਗਏ ਨੇ। ਤੇ ਅਸੀਂ ਕਰ ਲੈਨੇ ਆਂ ਖੇਤ ਦੇ ਕੰਮ ਜੀ, ਸਾਡਾ ਤਾਂ ਕੰਮ ਐਵੇਂ ਹੀ ਚੱਲਦਾ ਰਹੂਗਾ ਸਾਰਾ ਦਿਨ। ਤੇ ਇਸ ਵੀਡੀਓ ਨੂੰ ਅਸੀਂ ਇੱਥੇ ਹੀ ਐਂਡ ਕਰਾਂਗੇ ਜੀ, ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਅਗਰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਠੀਕ ਹੈ ਜੀ, ਬਾਏ ਸਾਰਿਆਂ ਨੂੰ।